ਹੜ੍ਹਾਂ ਦੇ ਵਿੱਚ ਹੋਏ ਨੁਕਸਾਨ ਤੋਂ ਬਾਅਦ ਫੈਲ ਸਕਦੀ ਹੈ ਭਿਆਨਕ ਬਿਮਾਰੀ। ਜੇਕਰ ਸਮੇਂ ਸਿਰ ਆਪਾਂ ਇਹਤਿਆਤ ਨਾ ਵਰਤਿਆ ਤਾਂ ਜੋ ਹੜ੍ਹ ਤੋਂ ਪ੍ਰਭਾਵਿਤ ਚਪੇਟ ਵਿੱਚ ਆਏ ਪਸ਼ੂ ਨੇ, ਮਾਲ ਡੰਗਰ ਹੈ, ਹੋਰ ਬਹੁਤ ਸਾਰੇ ਜਾਨਵਰ ਨੇ ਜੋ ਇਸ ਦਾ ਸ਼ਿਕਾਰ ਹੋਏ ਨੇ, ਜਿਹੜੇ ਕਿ ਅਜੇ ਵੀ ਉਸੇ ਤਰ੍ਹਾਂ ਹੀ ਜ਼ਮੀਨ ਤੇ ਪਏ ਹੋਏ ਨੇ, ਜੇਕਰ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਨਾ ਸੰਭਾਲਿਆ ਔਰ ਦਫਨਾਇਆ ਗਿਆ ਤਾਂ ਇੱਕ ਐਸੀ ਬਿਮਾਰੀ ਦਾ ਜਨਮ ਹੋ ਸਕਦਾ ਹੈ ਜੋ ਆਉਣ ਵਾਲੇ ਸਮੇਂ ਦੇ ਵਿੱਚ ਬਿਪਤਾਵਾਂ ਦਾ ਸ਼ਿਕਾਰ ਬਣਾ ਸਕਦੀ ਹੈ। ਦੋਸਤੋ, ਇੱਕ ਸੋਸ਼ਲ ਮੀਡੀਆ ਤੇ ਪੋਸਟ ਬਹੁਤ ਵਾਇਰਲ ਹੋ ਰਹੀ ਹੈ ਔਰ ਮੇਰੇ ਕੋਲ ਵੀ ਉਹ ਪੋਸਟ ਪਹੁੰਚੀ ਹੈ ਔਰ ਮੈਂ ਚਾਹੁੰਦਾ ਕਿ ਉਸ ਪੋਸਟ ਨੂੰ ਤੁਹਾਡੇ ਤੱਕ ਪਹੁੰਚਾਇਆ ਜਾਵੇ ਔਰ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਤਾਂ ਕਿ ਜਿਹੜਾ ਖਤਰਨਾਕ ਬੈਕਟੀਰੀਆ ਹੈ ਉਸ ਦੀ ਉਸ ਦਾ ਜਨਮ ਨਾ ਹੋਏ ਔਰ ਉਹ ਕਿਤੇ ਨਾ ਕਿਤੇ ਜਿਹੜਾ ਹੈ ਆਪਾਂ ਉਸ ਤੋਂ ਰਹਿਤ ਹੋ ਜਾਈਏ। ਅਸਲ ਵਿੱਚ ਕੀ ਹੈ ਕਿ ਘਰਾਂ ਦੀ ਸਫਾਈ ਵਾਸਤੇ ਵਿਅਕਤੀਆਂ ਨੂੰ ਖੁਦ ਹੀ ਆਪਣੀ ਇੱਕ ਟੀਮ ਬਣਾਉਣੀ ਚਾਹੀਦੀ ਹੈ। ਨੰਬਰ ਦੋ ਪੁਆਇੰਟ ਹੈ, ਸਫਾਈ ਲਈ ਕਹੀਆਂ, ਖੁਰਪੇ, ਵੱਟਾਂ ਵਾਲੇ ਜਿੰਦਰੇ, ਝਾੜੂ, ਟਰੈਕਟਰ, ਕਰਾਹ, ਰੱਸੇ, ਸੰਗਲ, ਪ੍ਰੈਸ਼ਰ ਪਾਣੀ ਵਾਲੇ ਔਰ ਪਾਣੀ ਦੇ ਟੈਂਕਰ ਆਦਿ, ਇਹ ਮਤਲਬ ਬੜੇ ਤਰੀਕੇ ਦੇ ਨਾਲ, ਸਾਫ਼ ਸੁਥਰੇ ਤਰੀਕੇ ਦੇ ਨਾਲ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਸਫਾਈ ਕਰਨ ਲਈ ਫਰਨੈਲ, ਲਾਲ ਦਵਾਈ, ਕਲੋਰੀਨ, ਸੈਨੀਟਾਈਜ਼ਰ, ਦਵਾਈਆਂ ਦਾ ਛਿੜਕਾਅ, ਮੱਛਰ, ਮਲੇਰੀਆ, ਚਿਕਨਗੁਨੀਆ, ਡੇਂਗੂ ਆਦਿ ਲਈ ਦਵਾਈ ਦਾ ਛਿੜਕਾਅ ਬਹੁਤ ਜ਼ਰੂਰੀ ਹੈ। ਨਹੀਂ ਤਾਂ ਮਤਲਬ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਖਤਰਨਾਕ ਜਿਹੜੇ ਜੀਵ ਜੰਤੂ ਨੇ ਸਫ਼ਰ ਦੇ ਦੌਰਾਨ ਆਪਣੇ ਅੱਖ ਤੇ ਬੈਠ ਜਾਣ ਜਾਂ ਫੇਸ ਦੇ ਉੱਪਰ ਅਜਿਹਾ ਮਤਲਬ ਉਹ ਡੰਗ ਮਾਰਦੇ ਨੇ ਕਿ ਜਾਨ ਤੱਕ ਨਿਕਲ ਜਾਂਦੀ ਹੈ। ਇੰਨਾ ਖਤਰਨਾਕ ਡੰਗ ਉਹਨਾਂ ਦਾ ਹੋਇਆ ਹੁੰਦਾ ਹੈ। ਜੇਕਰ ਇਹ ਸਾਰੀਆਂ ਚੀਜ਼ਾਂ ਦਾ ਆਪਾਂ, ਜਿਵੇਂ ਫਰਨੈਲ ਹੋ ਗਏ, ਲਾਲ ਦਵਾਈ ਹੋ ਗਈ, ਕਲੋਰੀਨ ਹੋ ਗਈ, ਸੈਨੀਟਾਈਜ਼ਰ, ਦਵਾਈਆਂ ਦਾ ਛਿੜਕਾਅ, ਮੱਛਰ ਵਗੈਰਾ ਜਿੱਥੋਂ ਵੀ ਪਨਪਦੇ ਨੇ, ਜੇਕਰ ਇਹ ਸਾਰੀਆਂ ਚੀਜ਼ਾਂ ਦਾ ਆਪਾਂ ਇਸਤੇਮਾਲ ਸਹੀ ਸਿਰ ਕਰਾਂਗੇ ਤੇ ਆਪਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਬਹੁਤ ਜ਼ਰੂਰੀ ਕਦਮ, ਹਰ ਇੱਕ ਪਿੰਡ ਦੀ ਸਾਂਝੀ ਥਾਂ ਤੇ ਪਾਣੀ ਦੀ ਸਮੱਸਿਆ ਨੂੰ ਦੂਰ ਕਰਨ ਲਈ ਜਲਦੀ ਇੱਕ ਸਮਰਸੀਬਲ ਪੰਪ ਲਗਾਇਆ ਜਾਵੇ। ਸੰਸਥਾਵਾਂ ਬੀਰ ਬੋਰ ਵੈਲ ਕੰਪਨੀਆਂ ਵਿੱਚ ਸੇਵਾਵਾਂ ਜ਼ਰੂਰ ਲੈਣ ਔਰ ਸੌ ਪਿੰਡ, ਤਕਰੀਬਨ ਸੌ ਦੇ ਆਸ-ਪਾਸ ਜਾਂ ਪਿੰਡ ਦੇ ਨੇੜੇ ਘੱਟੋ ਘੱਟ ਇੱਕ ਪੰਪ ਦੇ ਨਾਲ ਵੀ ਸਰ ਸਕਦਾ ਹੈ। ਬਹੁਤ ਵੱਡੀਆ ਵੱਡੀ ਗੱਲ ਹੈ ਕਿ ਪਾਣੀ ਹੁਣ ਪਿੰਡਾਂ ਦੇ ਵਿੱਚ ਲੋਕ ਪਾਣੀ ਦੇ ਵਿੱਚ ਖੜੇ ਨੇ, ਲੇਕਿਨ ਪੀਣ ਵਾਸਤੇ ਪਾਣੀ ਉਹਨਾਂ ਨੂੰ ਮਿਲਦਾ ਨਜ਼ਰ ਨਹੀਂ ਆ ਰਿਹਾ। ਮੈਂ ਫਿਰ ਮੁਬਾਰਕਾਂ ਦਿੰਦਾ ਉਹਨਾਂ ਸਾਰੀਆਂ ਸੰਸਥਾਵਾਂ ਨੂੰ, ਸਰਕਾਰ ਦੇ ਉਹਨਾਂ ਦੇ ਨੁਮਾਇੰਦਿਆਂ ਨੂੰ, ਜੋ ਇਸ ਵਿਪਤਾ ਦੀ ਘੜੀ ਦੇ ਵਿੱਚ ਜਿੰਨਾ ਵੀ ਕੁਝ ਯੋਗਦਾਨ ਪਾ ਰਹੇ ਨੇ, ਉਹ ਪਾ ਰਹੇ ਨੇ। ਪਿੰਡ ਦੀ ਸਾਂਝੀ ਥਾਂ ਦੇ ਉੱਪਰ ਜਨਰੇਟਰ ਦਾਨ ਜ਼ਰੂਰ ਦਿਓ ਔਰ ਉਸ ਦੀ ਸਹੀ ਸਪਲਾਈ ਜਿਹੜੀ ਹੈ ਹਰ ਇੱਕ ਤੱਕ ਪਹੁੰਚੇ, ਔਰ ਬਿਜਲੀ ਮਕੈਨਿਕ ਦੀ ਸੇਵਾ ਜਿਹੜੀ ਹੈ ਉਹ ਵੀ ਲੈਣੀ ਚਾਹੀਦੀ ਹੈ ਸਮੇਂ-ਸਮੇਂ ਸਿਰ। ਮਤਲਬ ਇਹਨਾਂ ਦਾ ਕਹਿਣ ਦਾ ਹੈ ਕਿ ਪਿੰਡ ਵਾਸੀਆਂ ਨੂੰ ਆਪਣੇ ਪਿੰਡ ਦੀ ਆਪ ਹੀ ਦੇਖਭਾਲ ਕਰਨ ਲਈ ਅੱਗੇ ਆਉਣਾ ਪਏਗਾ। ਲੇਕਿਨ ਜਦੋਂ ਤੱਕ ਬਿਜਲੀ ਹੈ ਤਾਂ ਠੀਕ ਹੈ, ਅਚਾਨਕ ਜਦੋਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਬਿਜਲੀ ਚਲੇ ਜਾਂਦੀ ਹੈ ਤਾਂ ਉਸ ਵੇਲੇ ਹਰ ਇੱਕ ਦੇ ਕੋਲ ਤਾਂ ਜਨਰੇਟਰ ਨਹੀਂ ਹੁੰਦਾ, ਹਰ ਇੱਕ ਦੇ ਕੋਲ ਇਨਵੇਟਰ ਨਹੀਂ ਹੁੰਦਾ, ਔਰ ਜੋ ਲੋਕ ਇਹਨਾਂ ਚੀਜ਼ਾਂ ਤੋਂ ਰਹਿਤ ਨੇ, ਦੂਰ ਨੇ, ਜਿਨ੍ਹਾਂ ਦੇ ਘਰ ਇਨਵੇਟਰ ਨਹੀਂ ਹੈ, ਜਨਰੇਟਰ ਨਹੀਂ ਹੈ, ਉਹਨਾਂ ਦੀ ਸੁਵਿਧਾ ਦਾ ਖਿਆਲ ਰੱਖਣਾ ਵੀ ਇਹ ਵੀ ਪਿੰਡ ਵਾਸੀਆਂ ਦਾ ਇੱਕ ਬਹੁਤ ਵੱਡਾ ਕਦਮ ਹੈ। ਹੁਣ ਜਿਹੜੀ ਅਹਿਮ ਗੱਲ ਹੈ ਇਹਨਾਂ ਦਿਨਾਂ ਵਿੱਚ, ਜਿਹੜੀ ਆਪਾਂ ਬਾਰ-ਬਾਰ ਗੱਲਾਂ ਕਰਦੇ ਹਾਂ ਕਿ ਇਸ ਵਿਪਤਾ ਦੇ ਵਿੱਚ ਬਹੁਤ ਸਾਰੇ ਪਸ਼ੂ ਜਿਹੜੇ ਹੈ ਉਹ ਮਰ ਚੁੱਕੇ ਨੇ। ਅਜੇ ਤੱਕ ਵੀ ਉਹ ਉਸੇ ਤਰ੍ਹਾਂ ਹੀ ਸੜਕਾਂ ਦੇ ਉੱਪਰ, ਚੌਰਸਤਿਆਂ ਦੇ ਉੱਪਰ, ਸਾਈਡ ਤੇ ਕਿਨਾਰਿਆਂ ਦੇ ਮਤਲਬ ਲੋਕ ਸੁੱਟ ਦਿੰਦੇ ਨੇ, ਜਿਨ੍ਹਾਂ ਵਿੱਚ ਪਸ਼ੂ ਮਰ ਗਏ ਨੇ, ਕੁੱਤੇ ਮਰ ਗਏ ਨੇ, ਹੋਰ ਬਹੁਤ ਬੱਕਰੀਆਂ ਦਾ ਨੁਕਸਾਨ, ਜਿੰਨਾ ਵੀ ਕਹਿ ਸਕਦੇ ਹਾਂ ਕਿ ਜਾਨ ਮਾਲ ਦਾ ਨੁਕਸਾਨ ਹੋਇਆ, ਉਹ ਤੁਸੀਂ ਸਭ ਜਾਣਦੇ ਹੋ। ਹੁਣ ਸਭ ਤੋਂ ਵੱਡੀ ਇਸ ਪੋਸਟ ਦੀ ਜਿਹੜੀ ਕਹਿ ਸਕਦੇ ਹਾਂ ਕਿ ਸਿੱਟਾ ਕੀ ਹੈ, ਜੇਕਰ ਇਹਨਾਂ ਨੂੰ ਆਪਾਂ ਜੇਸੀਬੀ ਮਸ਼ੀਨਾਂ ਦੇ ਨਾਲ ਸਹੀ ਸਮੇਂ ਨਹੀਂ ਦਫਨਾਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਚੋਂ ਇੱਕ ਅਜਿਹਾ ਖਤਰਨਾਕ ਬੈਕਟੀਰੀਆ ਨਿਕਲ ਸਕਦਾ ਹੈ ਜੋ ਸਾਨੂੰ ਆਪਣੀ ਬਿਮਾਰੀ ਦਾ ਸ਼ਿਕਾਰ ਬਣਾ ਸਕਦਾ ਹੈ। ਸੋ ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਆਪਣੇ ਪਿੰਡ ਦੀ ਤੁਸੀਂ ਆਪ ਜ਼ਿੰਮੇਵਾਰੀ ਲਓ। ਇਹ ਨਹੀਂ ਹੈ ਕਿ ਅਮੀਰ ਬੰਦਿਆਂ ਦੇ ਘਰਾਂ 'ਚ ਸਭ ਕੁਝ ਸਰੀ ਜਾਂਦਾ ਹੈ, ਗਰੀਬ ਵਿਚਾਰੇ ਉਹਨਾਂ ਦੇ ਬੱਚੇ ਜਿਹੜੇ ਉਹ ਮਾਰਾ ਮਾਰ ਕਰ ਰਹੇ ਨੇ, ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ ਨਜ਼ਰ ਆ ਰਿਹਾ ਹੈ, ਉਹਨਾਂ ਨੂੰ ਸੌ ਪ੍ਰੋਬਲਮਾਂ ਨੇ ਔਰ ਲਾਈਟ ਚਲੇ ਜਾਂਦੀ ਹੈ, ਆਪਾਂ ਤਾਂ ਇਨਵੇਟਰ ਲੱਗੇ ਆ, ਕੋਈ ਟੈਨਸ਼ਨ ਨਹੀਂ ਹੈ। ਜ਼ਰਾ ਸੋਚੋ ਜਿਨ੍ਹਾਂ ਦੇ ਘਰ ਉਸ ਵੇਲਾ ਕੁਝ ਨਹੀਂ ਹੁੰਦਾ, ਉਹ ਹਾਲਾਤ, ਉਹ ਬੱਚੇ ਕਿਸ ਤਰ੍ਹਾਂ ਉਹਨਾਂ ਹਾਲਾਤਾਂ ਦਾ ਮੁਕਾਬਲਾ ਕਰਨਗੇ। ਸੋ ਇਨਸਾਨੀਅਤ ਇਹੀ ਹੈ ਕਿ ਉਹਨਾਂ ਨੂੰ ਵੀ ਆਪਾਂ ਪਿੰਡ ਵਾਸੀਆਂ ਨੂੰ ਮਿਲ ਕੇ ਕੁਛ ਨਾ ਕੁਛ ਉਹਨਾਂ ਵਾਸਤੇ ਵੀ ਉਪਰਾਲਾ ਕਰਨਾ ਚਾਹੀਦਾ, ਕਿਉਂਕਿ ਉਹ ਵੀ ਸਾਡੇ ਭਰਾ ਨੇ, ਉਹ ਵੀ ਸਾਡੇ ਪਰਿਵਾਰ ਹੀ ਨੇ। ਜੇ ਪਿੰਡ ਦੇ ਵਾਸੀ ਨੇ ਤਾਂ ਹੈ ਤਾਂ ਸਾਡੇ ਪਰਿਵਾਰ ਦੇ ਮੈਂਬਰ। ਸੋ ਇਸ ਕਰਕੇ ਊਚ ਨੀਚ, ਗਰੀਬੀ ਅਮੀਰੀ ਦੀ ਭਾਵਨਾ ਤੋਂ ਉੱਠ ਕੇ ਸਾਨੂੰ ਪਿੰਡ ਦੀ ਬਿਹਤਰੀ ਵਾਸਤੇ ਕਦਮ ਜਿਹੜੇ ਚੱਕਣ ਦੀ ਜ਼ਰੂਰਤ ਹੈ। ਔਰ ਜੇਕਰ ਜੇਕਰ ਇਹਨਾਂ ਪਸ਼ੂਆਂ ਨੂੰ ਆਪਾਂ ਸਹੀ ਸਲਾਮਤ ਦਫਨਾ ਦਿੱਤਾ ਤਾਂ ਮਤਲਬ ਆਪਾਂ ਬਚ ਸਕਦੇ ਹਾਂ। ਨਹੀਂ ਤਾਂ ਮਨੁੱਖੀ ਲਾਸ਼ਾਂ ਹਿਮਾਚਲ ਤੋਂ ਬਹੁਤ ਸਾਰੀਆਂ ਰੁੜ ਕੇ ਜਿਹੜੀਆਂ ਉਹ ਜਾਨਵਰਾਂ ਦੇ ਨਾਲ ਹੀ ਇੱਧਰ ਆਈਆਂ ਹੋਈਆਂ ਨੇ, ਔਰ ਉਹਨਾਂ ਨੂੰ ਉਹਨਾਂ ਦਾ ਸਹੀ ਮਤਲਬ ਉਹਨਾਂ ਨੂੰ ਟਾਈਮ ਸਿਰੇ ਦਫਨਾਉਣਾ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰਾ ਕੁਝ ਖਤਮ ਹੋ ਜਾਏਗਾ। ਹੁਣ ਸਰਕਾਰ, ਪ੍ਰਸ਼ਾਸਨ ਤੇ ਹੋਰ ਜਥੇਬੰਦੀਆਂ, ਸੰਸਥਾਵਾਂ ਹੜ੍ਹ ਪੀੜਤ ਏਰੀਏ ਦੇ ਬਿਲਕੁਲ ਚੁੱਪ ਨੇ। ਇਹ ਬਹੁਤ ਖਤਰਨਾਕ ਹੋ ਸਕਦਾ ਹੈ ਕਿ ਕੋਈ ਨਾ ਕੋਈ ਅਜਿਹਾ ਬੈਕਟੀਰੀਆ, ਵਾਇਰਸ ਲਾਗੂ ਲੱਗ ਜਾਂਦਾ ਹੈ ਜਿਸ ਦੇ ਨਾਲ ਸਮੁੱਚੇ ਲੋਕ ਜਿਹੜੇ ਉਸ ਬਿਮਾਰੀ ਦਾ ਸ਼ਿਕਾਰ ਹੋ ਸਕਦੇ ਨੇ। ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਪਿੰਡਾਂ ਦੀ ਸਾਨੂੰ ਆਪ ਸੰਭਾਲ ਕਰਨੀ ਚਾਹੀਦੀ ਹੈ। ਤੇ ਹੋਰ ਇਹਨਾਂ ਲਿਖਿਆ ਹੈ ਕਿ ਜਿੱਥੇ ਬਾਹਰਲੇ ਦੇਸ਼ਾਂ ਦੇ ਵਿੱਚ ਇਸ ਕੰਮ ਨੂੰ ਬੜੇ ਪਹਿਲ ਦੇ ਆਧਾਰ ਤੇ ਟੈਨਸ਼ਨ ਲੈ ਕੇ ਕੀਤਾ ਜਾਂਦਾ ਹੈ, ਪਿੰਡਾਂ ਦੀਆਂ ਖੇਡ ਕਲੱਬਾਂ, ਨੌਜਵਾਨ ਸਭਾਵਾਂ, ਕਾਲਜ, ਯੂਨੀਵਰਸਿਟੀਆਂ, ਐਨ ਐਸ ਐਸ, ਐਨ ਸੀ ਸੀ ਟੀਮਾਂ ਜਿਹੜੀਆਂ ਨੇ, ਉਹਨਾਂ ਨੂੰ ਘਰਾਂ ਦੀ ਸਫਾਈ ਕਰਨ ਵਾਸਤੇ ਗੋਦ ਲੈਣੇ ਬਹੁਤ ਜ਼ਰੂਰੀ ਹੈ, ਤਾਂ ਕਿ ਇਹ ਮਤਲਬ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦੀ ਖਤਰਨਾਕ ਬਿਮਾਰੀ ਦਾ ਨਾ ਸ਼ਿਕਾਰ ਹੋਈਏ। ਅਗਰ ਮਾਝੇ ਨੂੰ ਗੁਰੂ ਜੀ ਨੇ ਲੜਾਕੂ ਦਲੇਰ ਮਝੈਲਾਂ ਨੂੰ ਦੁਬਾਰਾ ਪੈਰ। ਸੋ ਜੇਕਰ ਇਹਨਾਂ ਚੀਜ਼ਾਂ ਵੱਲ ਆਪਾਂ ਧਿਆਨ ਨਾ ਕੀਤਾ ਤਾਂ ਆਪਾਂ ਮਤਲਬ ਸ਼ਿਕਾਰ ਹੋ ਸਕਦੇ ਹਾਂ। ਸੋ ਦੋਸਤੋ, ਸਾਨੂੰ ਆਪਣੇ ਲੈਵਲ ਤੇ ਆਪਣੇ ਪਿੰਡ ਲਈ ਕੁਛ ਨਾ ਕੁਛ ਅਜਿਹਾ ਕਰਨਾ ਪਏਗਾ ਜਿਸ ਦੇ ਨਾਲ ਸਾਡਾ ਪਿੰਡ ਬਿਮਾਰੀਆਂ ਤੋਂ ਰਹਿਤ ਹੋ ਸਕੇ। ਸੋ ਇਸ ਪੋਸਟ ਦਾ ਬਹੁਤ ਬਹੁਤ ਧੰਨਵਾਦ, ਬੜੀਆਂ ਅੱਛਾ ਅੱਛੀਆਂ ਅੱਛੀਆਂ ਗੱਲਾਂ ਇਹਨੇ ਲਿਖੀਆਂ ਨੇ, ਧੰਨਵਾਦ ਜੀ। ਔਰ ਇਹ ਵਾਇਰਲ ਹੋ ਰਹੀ ਹੈ ਜੀ ਪੋਸਟ, ਔਰ ਮੈਂ ਚਾਹੁੰਦਾ ਸੀ ਚਲੋ ਕਿਸੇ ਤੱਕ ਪਹੁੰਚੇ ਔਰ ਕਮ ਸੇ ਕਮ ਉਹ ਫਾਇਦਾ ਜ਼ਰੂਰ ਲੈਣ। ਜੁੜੇ ਰਹੋ POSU-NAMA ਚੈਨਲ ਦੇ ਨਾਲ।